ਦੋਸਤੋ, ਕਾਹਲੀ ਅੱਗੇ ਟੋਏ। ਅੱਜ ਬੜੇ ਹੀ ਸਵਖਤੇ ਦੇ ਪ੍ਰੋਗਰਾਮ ਸੀਗੇ ਸਾਡੇ ਪਿੰਡਾਂ ਦੇ ਵਿੱਚ। ਆਲਮੋਸਟ ਸੱਤ ਵਜੇ ਦਾ ਟਾਈਮ ਜਿਹੜਾ ਉਹ ਸਵੇਰੇ ਸਵੇਰੇ ਦਿੱਤਾ ਹੋਇਆ ਸੀ, ਤੇ ਜਿਹੜੀ ਮੇਰੇ ਫਾਦਰ ਨਾਲ ਗੱਡੀ ਚੱਲਦੀ ਹੈ ਉਹਦਾ ਟਾਇਰ ਬੈਠ ਗਿਆ ਸਵੇਰੇ ਸਵੇਰੇ, ਤੇ ਪਹਿਲਾਂ ਉਹ ਦਰੁਸਤ ਕੀਤੀ। ਉਹ ਮਤਲਬ ਇਹੋ ਜਿਹੇ ਸਮੀਕਰਨ ਬੰਦੇ ਦੀ ਜ਼ਿੰਦਗੀ ਚ ਆਉਂਦੇ ਰਹਿੰਦੇ ਆ, ਬੰਦਾ ਸੋਚਦਾ ਕੁਛ ਹੈ ਤੇ ਹੁੰਦਾ ਕੁਛ ਹੈ। ਸੋ ਹੁਣ ਮੈਂ ਥੋੜਾ ਲੇਟ ਹੋ ਗਿਆ ਪ੍ਰੋਗਰਾਮਾਂ ਕਰਕੇ, ਪਹਿਲੇ ਤਾਂ ਦੋ ਤਿੰਨ ਭੁਗਤ ਗਏ ਨੇ ਤੇ ਤੀਜੇ ਪ੍ਰੋਗਰਾਮ ਤੇ ਜਿਹੜਾ ਮੈਂ ਹੁਣ ਅਗਲਵੰਡੀ ਜਾ ਮਿਲਣਾ। ਤੇ ਇਹੋ ਜਿਹੀ ਸਿਆਸੀ ਜਿਹੜੀ ਰੂਟੀਨ ਹੁੰਦੀ ਹੈ ਜਾਂ ਸਿਆਸੀ ਜਿਹੜੀ ਲਾਈਫ ਹੁੰਦੀ ਹੈ, ਇਹਦੇ 'ਚ ਮੈਨ ਪਾਵਰ ਦਾ ਬਹੁਤ ਵੱਡਾ ਹੱਥ ਹੈ। ਜੇ ਤੁਸੀਂ ਘਰ ਦੇ ਦੋ ਜਾਂ ਤਿੰਨ ਬੰਦੇ ਹੋ ਨਾ, ਤੇ ਤੁਹਾਡੀ ਸਟ੍ਰੈਸ ਘਟ ਜਾਂਦੀ ਹੈ, ਫਿਰ ਤੁਸੀਂ ਆਰਾਮ ਨਾਲ ਸਿਆਸਤ ਜਾਂ ਕਹਿ ਲਓ ਕਿ ਸੋਸ਼ਲ ਲਾਈਫ ਭੁਗਤਾ ਸਕਦੇ ਹੋ। ਤੇ ਜੇ ਇੱਕ ਇਕੱਲਾ ਬੰਦਾ, ਉਹਨੇ ਪਰਿਵਾਰ ਵੀ ਵੇਖਣਾ, ਉਹਨੇ ਕਾਰੋਬਾਰ ਵੀ ਵੇਖਣਾ, ਉਹਨੇ ਸਿਆਸਤ ਵੀ ਵੇਖਣੀ, ਜਾਂ ਇਹ ਕਹਿ ਲਓ ਸੋਸ਼ਲ ਵੀ ਰਿਲੇਸ਼ਨਸ ਵੇਖਣੇ ਨੇ, ਤੇ ਉਹਦੇ ਲਈ ਇਹ ਬਹੁਤ ਟਫ ਕਿੱਤਾ ਹੈ। ਸੈਕੰਡ ਥਿੰਗ ਕਿ ਪੈਸਾ ਡੈਫੀਨੇਟਲੀ, ਜਦੋਂ ਤੁਸੀਂ ਦੋ ਤਿੰਨ ਗੱਡੀਆਂ ਲੈ ਕੇ ਨਿਕਲਦੇ ਹੋ ਰੋਜ਼ ਘਰੋਂ, ਹਾਂਜੀ, ਦੁਪਹਿਰ ਦਾ ਸਵੇਰ ਦਾ ਚਲੋ ਖਾ ਕੇ ਨਿਕਲ ਗਿਆ ਕੋਈ, ਦੁਪਹਿਰ ਦਾ ਖਾਣਾ ਜਿਹੜਾ ਉਹ ਇੱਕ ਮਤਲਬ ਇੱਕ ਮੀਲ ਜਿਹੜਾ ਹੈ ਉਹ ਡੈਫੀਨੇਟਲੀ ਬਾਹਰ ਲੈਣਾ ਪੈਂਦਾ, ਜੇ ਤਾਂ ਕਿਸੇ ਦੇ ਵੱਲ ਹੋ ਜੇ ਤੇ ਠੀਕ ਹੈ, ਨਹੀਂ ਤੇ ਅਦਰਵਾਈਜ਼ ਮਤਲਬ ਇਹੋ ਜਿਹੇ ਦੋ ਤਿੰਨ ਖਰਚੇ ਨੇ, ਤੇਲ ਤੇ ਆਪਣਾ ਤੇ ਬੰਦਿਆਂ ਦਾ ਖਾਣ ਪੀਣ ਦਾ ਇੱਕ ਮੀਲ ਦਾ ਖਰਚਾ ਆਲਮੋਸਟ ਆਪਣੇ ਤੇ ਹੁੰਦਾ। ਸੋ ਆਪਦੇ ਸੋਰਸਸ ਬਣਾ ਕੇ, ਆਪਦੇ ਆਪ ਨੂੰ ਇੰਨਾ ਸਾਊਂਡ ਕਰਕੇ ਕਿ ਘੱਟੋ ਘੱਟ ਦਸ ਸਾਲ ਤੁਸੀਂ ਇੱਕ ਪਾਰਟੀ ਦੇ ਵਿੱਚ, ਕਿਉਂਕਿ ਵੇਖੋ ਜੋ ਅੱਜ ਦਾ ਮਾਹੌਲ ਹੈ, ਸਵਿਚਿੰਗ ਇਧਰੋਂ ਉਸ ਪਾਰਟੀ 'ਚ, ਉਧਰੋਂ ਇਸ ਪਾਰਟੀ 'ਚ, ਉਹ ਕੋਈ ਬੜੀ ਲੌਂਗ ਟਰਮ ਸਿਆਸਤ ਨਹੀਂ ਹੈਗੀ, ਨਾ ਤੁਹਾਡੀ ਲੌਂਗ ਟਰਮ ਕ੍ਰੈਡੀਬਿਲਟੀ ਬਣਾਉਂਦੀ ਹੈ ਕਿ ਪੀੜ੍ਹੀਆਂ ਤੱਕ ਕੋਈ ਬੰਦਾ ਇਹ ਕਹੇ ਕਿ ਯਾਰ ਇਹ ਅਕਾਲੀ ਨੇ ਜਾਂ ਇਹ ਟਕਸਾਲੀ ਕਾਂਗਰਸੀ ਨੇ ਜਾਂ ਇਹ ਪੀੜ੍ਹੀਆਂ ਦੇ ਫਲਾਣੇ ਪਾਰਟੀ ਨਾਲ ਜੁੜੇ ਹੋਏ ਨੇ, ਉਹ ਕ੍ਰੈਡੀਬਿਲਟੀ ਨਹੀਂ ਬਣਦੀ। ਸੋ ਹਮੇਸ਼ਾ ਦਸ ਸਾਲ ਦਾ ਆਪਦਾ ਤੁਸੀਂ ਇੱਕ ਮੋਰਾਟੋਰੀਅਮ ਲੈ ਕੇ ਤੁਰੋ ਕਿ ਹਾਂ ਦਸ ਸਾਲ ਮੈਂ ਇਸ ਪਾਰਟੀ ਲਈ ਮਿਹਨਤ ਕਰਨੀ ਆ ਜਾਂ ਇਸ ਟਰੈਕ ਤੇ ਮਿਹਨਤ ਕਰਨੀ ਆ, ਤੇ ਡੈਫੀਨੇਟਲੀ ਤੁਸੀਂ ਜਿਹੜਾ ਆ ਇੱਕ ਆਪਣੀ ਛਵੀ, ਇੱਕ ਆਪਣੀ ਐਂਟੀਟੀ ਲੋਕਾਂ ਦੇ ਵਿੱਚ ਬਣਾ ਲੈਂਦੇ ਹੋ। ਤੇ ਇਦਾਂ ਹੀ ਹੁਣ ਅੱਗੇ ਤੁਹਾਨੂੰ ਵਿਖਾਉਣੇ ਆ ਜੀ ਵੀ ਕਿਵੇਂ ਚੱਲਦਾ ਦਿਨ। ਦੁੱਖ ਨਾ ਉਤਰੀ ਜਮਾਨਾ ਪੁਰੀਆਂ ਪਾਰ ਸਹਿ ਸਿਆਣ ਬਣਾ
ਵੱਡੇ, ਮੈਥੋਂ ਛੋਟੇ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਭਰਾਵੋ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਜਦੋਂ ਆਪਣਾ ਮਤਲਬ ਕੋਸ਼ਿਸ਼ ਕਰਦਾ ਕਿ ਥੋੜ੍ਹਾ ਇਕੱਲਾ ਹੋਵਾਂ ਤੇ ਸਾਰੀ ਭੀੜ ਚੋਂ ਨਿਕਲ ਕੇ ਤੇ ਸਾਈਡ ਤੇ ਹੋ ਕੇ ਉਦੋਂ ਤੁਹਾਡੇ ਨਾਲ ਗੱਲ ਕਰਦਾ ਥੋੜ੍ਹੀ ਜਿਹੀ। ਤੇ ਇਹ ਜਿਹੜੀ ਮਤਲਬ ਇਹ ਨਾ ਮਜ਼ਾ ਬਹੁਤ ਆਉਂਦਾ ਜਾਂ ਵੇਖਦਿਆਂ ਵੀ ਬੜਾ ਸਵਾਦ ਆਉਂਦਾ ਕਿ ਇੱਦਾਂ ਚੱਲੀ ਜਾਂਦਾ। ਪਰ ਮੈਂ ਦੱਸਦਾ ਕਿ ਹੁਣੇ ਆ ਮੇਰੇ ਪਿੱਛੇ ਆਉਣ ਡੇ ਆ, ਮੈਂ ਮਤਲਬ ਆਪ ਵੀ ਅਸੀਂ ਸਵੇਰ ਦੇ ਛੇ ਵਜੇ ਦੇ ਨਿਕਲੇ ਆ ਇੱਕ ਅੱਧਾ ਫੁਲਕਾ ਖਾ ਕੇ। ਹਾਂਜੀ, ਉਹ ਮੋਸਟਲੀ ਇਦਾਂ ਹੀ ਹੁੰਦਾ ਵੀ ਬਹੁਤ ਰੇਅਰ ਆ ਕਦੀ ਕੋਈ ਆਪਣਾ ਕੋਈ ਬਿਲਕੁਲ ਨੇੜੇ ਦਾ ਸੱਜਣ ਹੋਵੇ, ਉਹਦੇ ਘਰ ਕਿਤੇ ਜਾਣਾ ਹੋਵੇ ਦਿਨੇ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਜਿਵੇਂ ਆਪਾਂ ਆਮ ਰੂਟੀਨ 'ਚ ਤੇ ਭੋਗਾਂ ਵਿਆਹਾਂ ਤੇ ਚਲੇ ਜਾਂਦੇ, ਕੁਛ ਨਾ ਕੁਛ ਖਾ ਲਈਦਾ। ਇਲੈਕਸ਼ਨਾਂ ਦੇ ਵਿੱਚ ਇੱਦਾਂ ਨਹੀਂ ਹੁੰਦਾ, ਦਸ ਦਸ ਵੀਹ ਵੀਹ ਮਿੰਟ ਖਲੋਣਾ ਕਿਤੇ ਤੇ ਫਟਾਫਟ ਭੱਜੋ ਭੱਜੀ, ਜੇ ਕੋਈ ਹੋਰ ਲੀਡਰ ਆ ਗਿਆ ਉਹਨੂੰ ਵੀ ਸਮਾਂ ਦੇਣਾ, ਸਾਰਾ ਕੁਝ ਕਰਨਾ। ਹੁਣ ਮੈਂ ਸਾਡੇ ਇੱਧਰਲੇ ਪਾਸੇ ਟੀਮ ਹੈਗੀ ਸੀ ਤੇ ਕੁਛ ਸਾਡੇ ਬਲਾਕ ਸੰਮਤੀ ਦੇ ਪਿੰਡ ਨੇ, ਮੈਂ ਵਿੱਚੋਂ ਨਿਕਲ ਕੇ ਜਿਹੜਾ ਉੱਧਰ ਜਾ ਰਿਹਾ। ਤੇ ਹੁਣ ਮੈਂ ਰਸਤੇ 'ਚ ਕਿਹਾ ਹੋਇਆ ਮੇਰੇ ਆਪਣਾ ਮਿੱਤਰ ਨੂੰ ਇੱਕ ਨੂੰ ਕਿ ਯਾਰ ਕੁਛ ਥੋੜ੍ਹਾ ਬਹੁਤਾ ਘਰੋਂ ਹੀ ਚਾਹੇ ਪਰੌਂਠੀਆਂ ਹੀ ਸੁੱਕੀਆਂ ਚਾਰ ਨਾ ਲੈ ਕੇ ਰਾਹ 'ਚ ਫੜਾ ਦੀ ਮੈਨੂੰ, ਤੇ ਚਾਹ ਚਲੋ ਅਗਲੇ ਬੰਨੇ ਪੀ ਲਾਂਗੇ ਕਿਤੋਂ। ਮਤਲਬ ਇੱਦਾਂ ਦਾ ਸਿਸਟਮ ਰਹਿੰਦਾ। ਇਹ ਵੀ ਆ ਕੁਦਰਤੀ ਮੇਰਾ ਬਣ ਗਿਆ ਵਿੱਚੋਂ ਨਿਕਲਣ ਦਾ ਤੇ ਤਾਂ ਕੁਛ ਖਾ ਪੀ ਲੈਣ ਲੱਗੇ, ਨਹੀਂ ਤਾਂ ਮਤਲਬ ਸਿਆਸਤ ਜਿਹੜੀ ਹੈ ਉਹ ਜਾਂ ਇਹ ਜੋ ਵੀ ਆ, ਜੋ ਵੀ ਅਸੀਂ ਕਰਦੇ ਹਾਂ, ਇਹਦੇ 'ਚ ਇੱਦਾਂ ਦਾ ਸਿਸਟਮ ਰਹਿੰਦਾ, ਕੋਈ ਖਾਣ ਪੀਣ ਦਾ ਪਤਾ ਨਹੀਂ ਤੇ ਇਧਰੋਂ ਭੱਜੋ ਭੱਜੀ, ਫਿਰ ਹਰ ਕਿਸੇ ਨੇ ਤੁਹਾਡੇ ਨਾਲ ਨਾਰਾਜ਼ ਹੀ ਹੋਣਾ ਜਦੋਂ ਤੁਸੀਂ ਜਾਣਾ। ਸੱਤਰ ਅੱਸੀ ਪਰਸੈਂਟ ਤਾਂ ਚਲੋ ਗੱਲ ਕਰਕੇ ਪਹਿਲਾਂ ਨਾਰਾਜ਼ਗੀਆਂ ਦੂਰ ਕਰਕੇ ਜਾਈਦਾ, ਜਿਹੜੇ ਅਖੀਰਲੇ ਦਿਨ ਹੁੰਦੇ ਉਹਨਾਂ 'ਚ ਤਾਂ ਬਸ ਮਨੋ ਮਨਾਈ ਚੱਲਦੀ, ਹਰ ਕਿਸੇ ਕੋਲੋਂ ਲਾਮੇ ਹੀ ਲੈਣੇ ਆਪਾਂ, ਕੁਛ ਮੰਨ ਜਾਂਦੇ ਨੇ, ਕੁਛ ਨਹੀਂ ਮੰਨਦੇ। ਸੋ ਇੱਦਾਂ ਅੱਜ ਹੁਣ ਅਗਲੇ ਮੇਰਾ ਜਿਹੜਾ ਸ਼ਡਿਊਲ ਆ ਉਹ ਬਿਜ਼ੀ ਤੋਂ ਵੀ ਬਿਜ਼ੀ ਆ, ਕਹਿ ਲਓ ਕਿ ਕੋਈ, ਕਿਉਂਕਿ ਆਪ ਹੀ ਮੀਟਿੰਗਾਂ ਪ੍ਰਜ਼ਾਈਡ ਕਰਨੀਆਂ, ਆਪ ਹੀ ਸਾਰਾ ਕੁਝ ਕਰਨਾ, ਤੇ ਉਹ ਗੱਲਬਾਤ ਆਪਣੀ ਨਹੀਂ ਹੋਣੀ ਅੱਜ ਦੇ ਦਿਨ 'ਚ ਹੋਰ ਕੋਈ। ਜੇ ਸ਼ਾਮੀ ਖੇਤ ਗਏ ਜਾਂ ਪਿੰਡ ਵੱਲ ਨੂੰ ਗਏ ਤੇ ਫਿਰ ਉੱਥੇ ਗੱਲਬਾਤ ਕਰਾਂਗੇ, ਨਹੀਂ ਤੇ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੋਟਾ ਸਿੰਘ ਆ ਜਾ।
दूध डालने से दो चाय कटा तो नहीं है? देख लेते।
तुम बनानी नहीं आई, फुट गई है चाय।
ਮੈਂ ਉਹ ਮੈਂ ਜੀ ਦੋਸਤੋ, ਸੋ ਕਰਕੇ ਜਿਹੜੀ ਵਰਕਿੰਗ ਸਾਡੀ ਪੋਲੀਟੀਕਲ ਸੀ, ਮੈਂ ਫਾਰਮ ਤੇ ਆ ਗਿਆ ਸੀਗਾ ਤੇ ਹੁਣ ਮੈਂ ਇੱਥੋਂ ਨਿਕਲਣ ਲੱਗਾ ਸ਼ਹਿਰ ਲਈ ਵਾਪਸ। ਕਹਿਣ ਤੋਂ ਭਾਵ ਇਹ ਆ ਕਿ ਇੱਕ ਮੇਰੇ ਨਾ ਮਨ 'ਚ ਗੱਲ ਸੀਗੀ, ਸ਼ਾਇਦ ਪੋਲੀਟੀਕਲ ਜਾਂ ਇਹਨਾਂ ਇਲੈਕਸ਼ਨਾਂ 'ਚ ਜਾਂ ਵਰਕਰੀ ਜਿਹੜੀ ਅਸੀਂ ਕਰਦੇ ਆ ਨਾ, ਇਹਦੇ 'ਚ ਲੋਕ ਸੋਚਦੇ ਆ ਵੀ ਇਹ ਆਪਣਾ ਐਵੇਂ ਮਤਲਬ ਭੱਜੇ ਫਿਰਦੇ ਜਾਂ ਕਈ ਬੁਰਾ ਮਨਾਉਂਦੇ ਆ ਜਾਈਏ ਆਈਏ। ਪਰ ਮੈਂ ਇੱਕ ਗੱਲ ਦੱਸਦਾ ਕਿ ਇਹ ਜਿਹੜਾ ਸਾਡਾ ਹਰ ਇੱਕ ਨੂੰ ਮਿਲਣਾ ਜਾਂ ਫਲਾਣੇ ਨੂੰ ਵੋਟ ਪਾਓ, ਫਲਾਣੇ ਦੀ ਚੰਗੀ ਮਾੜੀ ਦੱਸਣੀ ਆ, ਇਸ ਕੈਂਡੀਡੇਟ ਦਾ ਗੁਣ ਆ, ਆਹ ਔਗਣ ਆ, ਉਹਦੇ 'ਚ ਵੇਖੋ ਇੱਕ ਨਾ ਬੜੀ ਪੋਜ਼ਿਟਿਵ ਥਿੰਗ ਆ ਕਿ ਅਸੀਂ ਜਾਗਰੂਕ ਕਰਦੇ ਆ ਸਾਰਿਆਂ ਨੂੰ। ਹਾਂ, ਜੇ ਕੋਈ ਮਾੜਾ ਆ ਤਾਂ ਉਹਦੇ ਮਾੜੇ ਬਾਰੇ ਦੱਸਦੇ ਆ, ਜੇ ਕੋਈ ਚੰਗਾ ਆ ਉਹਦੇ ਚੰਗੇ ਬਾਰੇ ਦੱਸਦੇ ਆ, ਤੇ ਜੇ ਕੋਈ ਮਾੜਾ ਲਗਾਤਾਰ ਆ ਰਿਹਾ ਨਾ ਤੇ ਉਹਦਾ ਬਦਲ ਵੀ ਲੱਭਦੇ ਆ ਆਪਾਂ ਵੀ ਯਾਰ ਫਲਾਣਾ ਜਿਹੜਾ ਉਹਨੇ ਬੜਾ ਨਰਕ ਮਚਾਇਆ ਸੀ, ਅੱਤ ਮਚਾਈ ਸੀ, ਤੇ ਇਹ ਨਵਾਂ ਬੰਦਾ ਆਪਾਂ ਲਿਆਏ ਆ, ਇਹਦਾ ਸਾਥ ਦਈਏ। ਸੋ ਇਹ ਜਿਹੜੀਆਂ ਪੋਲੀਟੀਕਲ ਸਰਗਰਮੀਆਂ ਨੇ ਜਾਂ ਅਸੀਂ ਜਿਹੜਾ ਲੋਕਾਂ ਨੂੰ ਘਰੋਂ ਘਰੀ ਆਖਣ ਜਾਂਦੇ ਆ ਵੋਟਾਂ, ਇਹਦੇ 'ਚ ਬਹੁਤ ਕੁਝ ਪੋਜ਼ਿਟਿਵ ਆ। ਇਹ ਅਸੀਂ ਕਮਲੇ ਨਹੀਂ ਹੈਗੇ ਲੋਕ ਵੀ ਐਵੇਂ ਤੁਰੇ ਫਿਰਦੇ ਆ। ਤੁਸੀਂ ਆਪ ਇਸ ਚੀਜ਼ ਦਾ ਕਿਤੇ ਬਹਿ ਕੇ ਨਾ ਤਰਕ ਕੱਢਿਓ, ਲੌਜਿਕ ਕੱਢਿਓ ਕਿ ਵਾਕਿਆ ਹੀ ਜਦੋਂ ਆਈ ਵਾਰੀ ਮੰਨ ਲਓ ਕੋਈ ਮਾੜੀ ਚੰਗੀ ਵੀ ਗੱਲ ਹੁੰਦੀ ਕਿਸੇ ਲੀਡਰ ਦੀ, ਲੋਕ ਉਲਾਂਭੇ ਦਿੰਦੇ ਆ ਤੇ ਉਹਨੂੰ ਸੁਧਾਰੀਦਾ ਵੀ ਆ। ਸੋ ਇਹ ਬੜੀਆਂ ਪੋਜ਼ਿਟਿਵ ਚੀਜ਼ਾਂ ਨੇ ਜਿਹੜੀ ਆ ਸਰਗਰਮੀ ਜਾਂ ਨਫਰੀ ਜਿਹੜੀ ਅਸੀਂ ਕਰਦੇ ਆ ਨਾ ਇਲੈਕਸ਼ਨ ਦੇ ਦਿਨਾਂ ਦੇ ਵਿੱਚ, ਜਾਂ ਉਸ ਤੋਂ ਪਹਿਲਾਂ ਵੀ ਚਲੋ ਅਸੀਂ ਜਾਂਦੇ ਆਉਂਦੇ ਰਹੀਦਾ, ਇਹਦੇ 'ਚ ਬੜਾ ਕੁਝ ਪੋਜ਼ਿਟਿਵ ਨਿਕਲਦਾ ਹੈ। ਸੋ ਇਦਾਂ ਦਾ ਇੱਕ ਹੋਰ ਦਿਨ ਸੀਗਾ ਸਿਆਸੀ, ਜਿਵੇਂ ਦਾ ਤੁਸੀਂ ਕੱਲ੍ਹ ਵੇਖਿਆ। ਜੇ ਤੁਹਾਨੂੰ ਵਧੀਆ ਲੱਗਦਾ ਤੇ ਮੈਂ ਇਹ ਤੁਹਾਡੇ ਨਾਲ ਸਾਂਝੀਆਂ ਕਰਦਾ ਰਿਹਾ ਕਰੂੰਗਾ ਗੱਲਾਂ ਬਾਤਾਂ। ਧੰਨਵਾਦ ਜੀ।